ਦਸ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਨੀ ਹੈ, ਸਕਰੀਨਸ਼ਾਟ ਲੈਣਾ ਹੈ ਤੇ ਆ ਕੇ ਇੱਥੇ ਦਿਖਾਣਾ ਹੈ। ਦੋ ਚਾਂਪਾਂ ਖਾਓ, ਅੱਧੀ ਚਾਂਪ ਫ੍ਰੀ। ਕਾਕਾ ਹੈ ਪੰਜਾਬੀ ਸਿੰਗਰ, ਇਹਨਾਂ ਦੇ ਗਾਣੇ ਵੀ ਆਏ ਆ। ਇਸ
ਉਹ ਦੱਸ ਤੇ ਸਹੀ, ਤੇਰੇ ਬਿਨਾ ਕਿਵੇਂ ਸਾਰੀ ਜ਼ਿੰਦਗੀ ਬਿਤਾਵਾਂਗੇ ਅਸੀਂ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਖਾਣ ਪੀਣ ਦੀ ਗੱਲ ਕਰ ਲਈਏ ਤਾਂ ਪਟਿਆਲਾ ਸ਼ਹਿਰ ਖਾਣ ਪੀਣ ਦੇ ਮਾਮਲੇ 'ਚ ਨੰਬਰ ਇੱਕ ਹੈ, ਪਰ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਰੌਲਾ ਪੈ ਗਿਆ ਕਿ ਸਨੌਰੀ ਅੱਡੇ ਇੱਕ ਦੁਕਾਨ ਖੁੱਲ ਗਈ ਹੈ ਜਿਹੜੇ ਚਾਂਪਾਂ ਬਣਾ ਰਹੇ ਹੈ। ਕਹਿੰਦੇ ਦੇਖਦੇ ਹੀ ਦੇਖਦੇ ਇਸ ਦੁਕਾਨ ਦੇ ਉੱਤੇ ਲੋਕਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ ਹੈ, ਕਿਉਂਕਿ ਇਹ ਚਾਂਪਾਂ ਦੀ ਪਲੇਟ ਦੇ ਰਹੇ ਆ ਅੱਸੀ ਰੁਪਏ 'ਚ। ਆਓ ਪਹਿਲਾਂ ਦੇਖਦੇ ਹਾਂ ਚਾਂਪਾਂ ਬਣਾ ਕਿਵੇਂ ਰਹੇ ਆ, ਚੈੱਕ ਕਰ ਲਈਏ ਕੁਆਲਿਟੀ ਵੀ ਚੰਗੀ ਦੇ ਰਹੇ ਆ ਕਿ ਬਸ ਪੈਸਿਆਂ ਦੀ ਗੱਲ ਚੱਲ ਰਹੀ ਹੈ। ਅੱਸੀ ਰੁਪਏ ਦੀ ਪਲੇਟ ਕੋਈ ਕਿਵੇਂ ਦੇ ਸਕਦਾ, ਜਦਕਿ ਬਾਜ਼ਾਰ ਦੇ ਵਿੱਚ ਸੌ ਇੱਕ ਸੌ ਵੀਹ ਰੁਪਏ ਦੀ ਪਲੇਟ ਹੈ। ਤੁਹਾਨੂੰ ਦਿਖਾਉਂਦੇ ਹਾਂ ਸਭ ਤੋਂ ਪਹਿਲਾਂ ਕਿ ਬਣਦੀ ਕਿਵੇਂ ਹੈ ਕਾਕੇ ਦੀ ਹੱਟੀ ਤੇ ਚਾਂਪਾਂ। ਸੋ ਮੈਂ ਪਹੁੰਚ ਗਿਆ ਜੀ ਕਾਕਾ ਜੀ ਦੇ ਕੋਲ, ਜਿਨ੍ਹਾਂ ਦੀ ਇਹ ਚਾਂਪਾਂ ਦੀ ਦੁਕਾਨ ਹੈ। ਕੁਆਲਿਟੀ ਤਾਂ ਵਧੀਆ ਲੱਗ ਰਹੀ ਹੈ, ਗੱਲਬਾਤ ਵੀ ਕਰਦੇ ਆ। ਕਾਕਾ ਜੀ, ਕੀ ਹਾਲ ਚਾਲ ਹੈ?
ਬੜੀਆ ਸਰ, ਬੜੀਆ। ਹੋਰ ਸੁਣਾਓ, ਠੀਕ ਹੋ ਜੀ ਤੁਹਾਡਾ?
ਵਧੀਆ ਹਾਲ ਚਾਲ ਤਾਂ, ਪਰ ਇਹ ਕਨਫਿਊਜ਼ਨ ਕ੍ਰੀਏਟ ਹੋ ਰਹੀ ਹੈ, ਅੱਸੀ ਰੁਪਏ ਦੀਆਂ ਚਾਂਪਾਂ ਵਧੀਆ ਵੀ ਹੈ ਕਿ ਫਿਰ ਇਦਾਂ ਹੀ ਚੱਲ ਰਿਹਾ ਕੰਮ?
ਸਾਰੇ ਅਮੂਲ ਦਾ ਬ੍ਰਾਂਡ ਵਰਤ ਰਹੇ ਹਾਂ, ਮੱਖਣ ਵੀ ਅਮੂਲ ਦਾ, ਕਰੀਮ ਵੀ ਅਮੂਲ ਦੀ, ਸਾਰਾ ਵਧੀਆ ਕੁਆਲਿਟੀ ਵਰਤ ਰਹੇ ਹਾਂ। ਕੋਈ ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ, ਸਾਰੀ ਵਧੀਆ।
ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਕੁਆਲਿਟੀ ਵੀ ਤੁਸੀਂ ਵਧੀਆ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਸਵਾਦ ਵੀ ਲੋਕ ਕਹਿੰਦੇ ਆ ਬਣ ਰਹੀਆਂ ਚਾਂਪਾਂ, ਪਰ ਰੇਟ ਅੱਸੀ ਰੁਪਏ ਕਿਵੇਂ ਰੱਖਤਾ?
ਰੇਟ ਬਾਜ਼ਾਰ ਦਾ ਕਾਫੀ ਮਹਿੰਗਾ ਰੇਟ ਹੈ, ਪਰ ਸਾਨੂੰ ਅੱਸੀ 'ਚ ਵੀ ਪ੍ਰੋਫਿਟ ਹੋ ਰਿਹਾ। ਅਸੀਂ ਅੱਸੀ 'ਚ ਵੀ ਕਮਾ ਰਹੇ ਹਾਂ। ਸਾਨੂੰ ਅਸੀਂ ਪੱਕਾ ਸਾਨੂੰ ਪ੍ਰੋਫਿਟ ਅੱਸੀ 'ਚ ਵੀ।
ਪੱਕਾ? ਕਿਤੇ ਇਹ ਤਾਂ ਨਹੀਂ ਵੀ ਮਸ਼ਹੂਰੀ ਕਰਨ ਵਾਸਤੇ ਪਹਿਲਾਂ ਅੱਸੀ ਰੁਪਏ ਕਰਤਾ, ਬਾਅਦ ਚ ਰੇਟ ਵਧਾ ਦੋਗੇ?
ਨਹੀਂ ਨਹੀਂ, ਦੋ ਸਾਲ, ਢਾਈ ਸਾਲ, ਤਿੰਨ ਸਾਲ ਦਾ ਕਿਤੇ ਬਾਕੀ ਸਮਾਨ ਵਧੇ ਤਾਂ ਫਿਰ ਰੇਟ ਵਧਾਉਣਾ ਹੀ ਪਏਗਾ। ਬਾਕੀ ਦੋ ਸਾਲ ਦਾ ਕਿਤੇ ਨਹੀਂ ਜਾਂਦਾ, ਸਾਡਾ ਰੇਟ ਇਹੀ ਰਹੇਗਾ।
ਇਹੀ ਰਹੇਗਾ। ਸੋ ਲੋ ਜੀ, ਇਹ ਤਾਂ ਦਾਵਾ ਕਰ ਰਹੇ ਆ, ਕਹਿੰਦੇ ਦੋ ਸਾਲ ਤਾਂ ਰੇਟ ਇਹੀ ਰਹੂਗਾ। ਜੇ ਮੱਖਣ ਦਾ ਜਾਂ ਅਮੂਲ ਦੀ ਕਰੀਮ ਦਾ ਰੇਟ ਨਾ ਵਧਿਆ ਫਿਰ ਤਾਂ ਅਸੀਂ ਚਾਂਪਾਂ ਅੱਸੀ ਰੁਪਏ ਪਲੇਟ ਹੀ ਦਿੰਦੇ ਰਹਾਂਗੇ, ਜੇਕਰ ਵਧ ਗਿਆ ਤੇ ਫਿਰ ਅਸੀਂ ਵਧਾ ਦਾਂਗੇ। ਪਰ ਕੁਆਲਿਟੀ ਅੱਛੀ ਹੈ, ਮੈਂ ਬਣਦੀ ਹੋਈ ਦੇਖੀ ਹੈ, ਸਮਾਨ ਵੀ ਇਹ ਅਮੂਲ ਦਾ ਯੂਜ਼ ਕਰ ਰਹੇ ਹੈ। ਇੱਕ ਸਵਾਲ ਮੇਰੇ ਦਿਮਾਗ ਦੇ ਵਿੱਚ ਆ ਗਿਆ, ਬਹੁਤ ਸਾਰੇ ਲੋਕ ਇੱਥੇ ਆ ਨਹੀਂ ਸਕਦੇ। ਇੱਕ ਤਾਂ ਆਪਣੀ ਦੁਕਾਨ ਦਾ ਐਡਰੈਸ ਦੱਸੋ, ਦੂਜਾ ਦੱਸੋ ਵੀ ਜੇਕਰ ਕੋਈ ਆ ਨਹੀਂ ਸਕਦਾ ਫਿਰ ਭੇਜੋਗੇ ਕਿਵੇਂ?
ਸਰ, ਅਸੀਂ ਦੋ ਪਲੇਟਾਂ ਦੀ ਡਿਲੀਵਰੀ ਰੱਖੀ ਹੋਈ ਹੈ ਤੇ ਜਿਹੜਾ ਐਡਰੈਸ ਹੈ ਇਹਦਾ, ਸਨੌਰੀ ਅੱਡੇ ਭੂਤਨਾਥ ਮੰਦਿਰ ਤੋਂ ਪਹਿਲਾਂ, ਹਾਈਟੈਕ ਲੈਬੋਰਟਰੀ ਦੇ ਨਾਲ। ਵੀ ਸਨੌਰੀ ਅੱਡੇ ਆਉਂਗੇ, ਵਿਜ਼ਿਟ ਕਰੋਗੇ, ਤੁਹਾਨੂੰ ਸਾਹਮਣੇ ਦਿਖ ਜਾਏਗੀ, ਕਾਕੇ ਦੀ ਚਾਂਪ ਦਾ ਬੋਰਡ ਲੱਗਿਆ ਹੋਇਆ, ਤੁਹਾਨੂੰ ਸਾਹਮਣੇ ਦਿਖ ਜਾਊ ਦੁਕਾਨ ਸਾਡੀ।
ਜੀ।
ਤੇ ਅਸੀਂ ਦੋ ਪਲੇਟ ਦੇ ਵੀ ਡਿਲੀਵਰੀ ਦੇ ਰਹੇ ਹਾਂ ਪੰਜ ਕਿਲੋਮੀਟਰ ਦੇ ਦਾਇਰੇ ਵਿੱਚ।
ਚਲੋ ਆਹ ਗੱਲ ਚੰਗੀ ਕਰਤੀ ਵੀ ਕਹਿੰਦੇ ਦੋ ਅਗਰ ਪਲੇਟਾਂ ਤੁਸੀਂ ਮੰਗਾਉਂਦੇ ਹੋ, ਪੰਜ ਕਿਲੋਮੀਟਰ ਦਾ ਤੁਹਾਡਾ ਰੇਂਜ ਹੈ ਤੇ ਇਹ ਦੋ ਪਲੇਟਾਂ ਤੁਹਾਨੂੰ ਭੇਜ ਦੇਣਗੇ। ਹੁਣ ਮੈਂ ਇਹ ਵੀ ਪੁੱਛਣਾ ਚਾਹੁੰਦਾ, ਕੱਲੀਆਂ ਚਾਂਪਾਂ ਹੀ ਹੈ ਕਿ ਹੋਰ ਵੀ ਕੋਈ ਖਿਲਾਓਗੇ ਲੋਕਾਂ ਨੂੰ?
ਸਾਡੇ ਕੋਲ ਸਾਰਾ ਕੁਝ ਹੁੰਦਾ, ਸਪਰਿੰਗ ਰੋਲ ਵੀ ਹੈ, ਮੋਮੋਸ ਵੀ ਹੈ, ਰੋਸਟਡ ਵੀ ਹੈ, ਮਸ਼ਰੂਮ ਵੀ ਹੈ, ਪਨੀਰ ਟਿੱਕਾ ਵੀ ਹੈ। ਕਾਫੀ ਸਾਡੇ ਕੋਲ ਆਈਟਮਾਂ, ਬਹੁਤ ਵੈਰਾਈਟੀ ਹੁੰਦੀ ਹੈ। ਕੇ ਐਫ ਸੀ ਚਾਂਪ ਵੀ ਹੁੰਦੀ ਹੈ।
ਵੈਜ ਹੀ ਵੈਜ ਹੀ ਹੈ ਸਾਰਾ ਕੁਝ?
ਸਾਰਾ ਵੈਜ ਹੀ ਵੈਜ ਹੀ, ਨੋਨ ਵੈਜ ਤਾਂ ਰੱਖਦੇ ਨਹੀਂ, ਵੈਜ ਹੀ ਵੇਚਦੇ ਸਾਰਾ ਵੈਜ ਸਮਾਨ।
ਲੋ ਜੀ, ਕਹਿੰਦੇ ਸਾਰਾ ਕੁਝ ਵੈਜ ਵੇਚਣਾ, ਅੱਸੀ ਰੁਪਏ ਪਲੇਟ ਵੇਚਣੀ ਹੈ, ਕੁਆਲਿਟੀ ਵੀ ਵਧੀਆ ਦੇਣੀ ਹੈ। ਸੋ ਮੈਂ ਪੁੱਛਣਾ ਚਾਹੁੰਦਾ ਹੁਣ, ਕਿਉਂਕਿ ਮੈਂ ਕਾਕੇ ਨੂੰ ਜਾਣਦਾ, ਕਾਕਾ ਹੈ ਪੰਜਾਬੀ ਸਿੰਗਰ, ਇਹਨਾਂ ਦੇ ਗਾਣੇ ਵੀ ਆਏ ਆ, ਇਹ ਸਿੰਗਰ ਤੋਂ ਸਿੱਧਾ ਚਾਂਪਾਂ ਵਾਲੇ ਪਾਸੇ ਕਿਵੇਂ?
ਬਸ ਉਸ ਥੋੜੀ ਲਾਈਨ ਦੇ ਵਿੱਚ ਥੋੜਾ ਜਿਹਾ ਮਾਇਆ ਦੀ ਇਸ਼ੂ ਸੀ, ਇਸ ਕਰਕੇ ਕਮਾਈ ਕਰਕੇ ਥੋੜਾ ਇੱਧਰਲੀ ਸਾਈਡ ਆਏ ਆ। ਜਾਣਾ ਅਸੀਂ ਉੱਧਰਲੀ ਲਾਈਨ 'ਚ ਹੀ, ਬਸ ਮਾਇਆ ਕਮਾ ਕੇ ਉੱਧਰ ਚਲੇ ਜਾਵਾਂਗੇ।
ਦੇਖੋ ਜੀ, ਦਾਲ ਫੁਲਕੇ ਦਾ ਹਰੇਕ ਨੂੰ ਮਸਲਾ ਹੈ। ਸੋ ਪੰਜਾਬੀ ਗਾਇਕ ਹੈ, ਬਹੁਤ ਵਧੀਆ, ਇਹਨਾਂ ਦਾ ਪਿੱਛੇ ਜੇ ਗਾਣਾ ਆਇਆ ਬੜਾ ਵਧੀਆ ਚੱਲਿਆ ਵੀ, ਪਰ ਕਹਿੰਦੇ ਪੈਸੇ ਦੀ ਥੋੜੀ ਜਿਹੀ ਦਿੱਕਤ ਹੈ, ਇਧਰੋਂ ਪੈਸੇ ਕਮਾਵਾਂਗੇ ਫਿਰ ਗਾਣੇ ਵਾਲੇ ਪਾਸੇ ਲਾਵਾਂਗੇ। ਬੜੇ ਸਾਰੇ ਗਾਇਕ ਐਂ ਕਾਮਯਾਬ ਹੋ ਗਏ ਆ। ਸੋ ਗਾਣੇ ਦੀਆਂ ਦੋ ਲਾਈਨਾਂ ਵੀ ਸੁਣਾ ਦਿਓ ਫਿਰ।
ਹੂੰ ਉਹ ਦੱਸ ਤੇ ਸਹੀ ਤੇਰੇ ਬਿਨਾ ਕਿਵੇਂ ਸਾਰੀ ਜ਼ਿੰਦਗੀ ਬਿਤਾਵਾਂਗੇ ਅਸੀਂ। ਨਿੱਕੀ ਨਿੱਕੀ ਗੱਲ ਉੱਤੇ ਰੁੱਸ ਜਾਣਾ ਏ, ਉਹ ਗੱਲ ਵੀ ਨਾ ਕਰੇ ਐਵੇਂ ਰੁੱਸ ਜਾਣਾ ਏ, ਰੁੱਸ ਜਾਣਾ ਏ, ਉਹ ਰੁੱਸ ਜਾਣਾ ਏ। ਤੇਰੇ ਹੀ ਆ ਤੇਰੇ ਲਈ, ਜਿੱਥੇ ਆਖੇ ਉੱਥੇ ਮਿਟ ਜਾਵਾਂਗੇ ਅਸੀਂ। ਉਹ ਦੱਸ ਤੇ ਸਹੀ ਤੇਰੇ ਬਿਨਾ ਕਿਵੇਂ ਸਾਰੀ ਜ਼ਿੰਦਗੀ ਬਿਤਾਵਾਂਗੇ ਅਸੀਂ।
ਵਾਹ ਜੀ ਵਾਹ, ਬੜਾ ਖੂਬਸੂਰਤ ਗੀਤ ਹੈ। ਲੋ ਵੀ ਇੱਕ ਗੱਲ ਹੋਰ, ਜਿਹੜਾ ਬੰਦਾ ਚਾਂਪਾਂ ਖਾਣ ਆਊਗਾ, ਕਾਕਾ ਗਾਣਾ ਉਹਨੂੰ ਫ੍ਰੀ ਸੁਣਾਊਗਾ। ਵੈਸੇ ਤਾਂ ਇਹਨਾਂ ਦੀ ਸਕੀਮ ਬਹੁਤ ਵਧੀਆ, ਅੱਸੀ ਰੁਪਏ ਪਲੇਟ ਹੈ। ਚਲੋ ਜੇਕਰ ਕੋਈ ਬੰਦਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਜਾਂ ਕੋਈ ਤੁਹਾਡੇ ਲਈ ਸਪੈਸ਼ਲ ਦਸ ਬੰਦਿਆਂ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਤੁਹਾਡੇ ਕੋਲ ਆਂਦਾ, ਕੋਈ ਲੈਸ ਦੋਗੇ?
ਜ਼ਰੂਰ ਜ਼ਰੂਰ, ਅਸੀਂ ਆਫਰ ਲਾ ਦਾਂ, ਕੋਈ ਨਹੀਂ, ਹੋਰ ਹੋਰ ਵੀ ਐਕਸਟਰਾ ਦੇ ਦਾਂਗੇ ਕੁਛ ਨਾ ਕੁਛ।
ਕੀ ਦੋਗੇ ਦੱਸ ਦਿਓ।
ਹਾਫ ਪਲੇਟ ਚਾਂਪ ਦੀ ਫ੍ਰੀ ਕਰ ਦਾਂਗੇ।
ਚਲੋ ਜੀ, ਦੋ ਪਲੇਟਾਂ ਦੇ ਨਾਲ ਇੱਕ ਹਾਫ ਪਲੇਟ ਜਿਹੜੀ ਹੈ ਫ੍ਰੀ ਹੈ ਜੇਕਰ ਤੁਸੀਂ ਇੱਥੇ ਆ ਕੇ ਖਾਓਗੇ। ਡਿਲੀਵਰੀ ਤੇ ਨਹੀਂ ਹੈ, ਪਰ ਦਸ ਵੀਡੀਓ, ਇਹ ਦਸ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਨੀ ਹੈ, ਸਕਰੀਨਸ਼ਾਟ ਲੈਣਾ ਹੈ ਤੇ ਆ ਕੇ ਇੱਥੇ ਦਿਖਾਣਾ ਹੈ। ਦੋ ਚਾਂਪਾਂ ਖਾਓ, ਅੱਧੀ ਚਾਂਪ ਫ੍ਰੀ। ਇਹ ਬਹੁਤ ਵਧੀਆ ਹੋ ਗਿਆ ਜੀ। ਵੈਸੇ ਕੋਲਡ ਡਰਿੰਕ ਵੀ ਦੇ ਸਕਦੇ ਜੀ ਤੁਸੀਂ।
ਕੋਈ ਨਹੀਂ, ਕੋਲਡ ਡਰਿੰਕ ਵੀ ਦੇ ਲਓ, ਜਿਹੜਾ ਪੰਜਾਹ ਦੀ ਸਕੀਮ ਹੈ, ਜਿਹੜੀ ਮਰਜ਼ੀ ਲੈ ਲਓ।
ਚਲੋ ਆਹ ਵਧੀਆ ਜੀ, ਪੰਜਾਹ ਪਰਸੈਂਟ ਦੇ ਵਿੱਚ ਜੋ ਮਰਜ਼ੀ ਲਓ, ਚਾਹੇ ਕੋਲਡ ਡਰਿੰਕ ਲਓ ਚਾਹੇ ਤੁਸੀਂ ਚਾਂਪਾ ਲਓ। ਵੈਸੇ ਕੋਲਡ ਡਰਿੰਕ ਜ਼ਿਆਦਾ ਵਧੀਆ ਰਹੂਗਾ ਕਿਉਂਕਿ ਦੋ ਪਲੇਟਾਂ ਚਾਂਪਾਂ, ਦੋ ਕੋਲਡ ਡਰਿੰਕ ਵੀਹ ਵੀਹ ਰੁਪਏ ਵਾਲੇ, ਚਾਲੀ ਰੁਪਏ ਦਾ ਕੰਮ ਹੈ। ਲਓ ਵੀ ਇੱਕ ਆਫਰ ਤੁਹਾਨੂੰ ਹੋਰ ਲੱਗ ਗਈ, ਇਹਦਾ ਮਤਲਬ ਹੁਣ ਤਾਂ ਚਾਂਪ ਜਿਹੜੀ ਹੈ ਸੱਠ ਰੁਪਏ ਪਏਗੀ। ਫਿਰ ਹੁਣ ਦੇਰ ਨਾ ਕਰੋ, ਫਟਾਫਟ ਪਰਿਵਾਰ ਸਮੇਤ ਇੱਥੇ ਪਹੁੰਚ ਜਾਓ ਸਨੌਰੀ ਅੱਡੇ, ਚਾਂਪਾਂ ਦਾ ਸਵਾਦ ਲਓ। ਚਾਂਪਾਂ ਵੀ ਬਹੁਤ ਵਧੀਆ ਬਣਾ ਰਹੇ ਨੇ ਔਰ ਉਸ ਤੋਂ ਬਾਅਦ ਕੁਆਲਿਟੀ ਦਾ ਵੀ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ। ਇਸ ਦੇ ਨਾਲ ਹੀ ਤੁਹਾਡੀ ਜੇਬ ਤੇ ਬੋਝ ਵੀ ਨਹੀਂ ਜਿਹੜਾ ਪਊਗਾ ਤੇ ਫਿਰ ਕਾਕੇ ਦਾ ਗਾਣਾ ਤੁਹਾਨੂੰ ਫ੍ਰੀ ਮਿਲੇਗਾ। ਅੱਛਾ ਗੱਲ ਸੁਣੋ, ਜੇਕਰ ਚਾਂਪਾਂ ਦਾ ਗਾਣਾ ਕੋਈ ਗਾਣਾ ਪੈ ਜਾਵੇ, ਤੁਸੀਂ ਆਪਣੀ ਐਡ ਕਰਨੀ ਹੋਵੇ, ਗਾਣਾ ਕੀ ਬਣਾਓਗੇ?
ਗਾਣਾ ਚਾਂਪਾ ਦਾ ਜਿੱਦਾਂ ਵੀ, ਮਤਲਬ ਪੰਜਾਬੀ ਗਾਣਾ ਬਣਾ ਦਿੰਦਾ ਕੁਝ ਵੀ ਨਾਰਮਲੀ।
ਆਪ ਬਣਾ ਦਿਓ।
ਹੂੰ ਉਹ ਕਾਕੇ ਦੀਆਂ ਚਾਂਪਾਂ ਖਾ ਲੋ, ਜ਼ਿਆਦਾ ਮਹਿੰਗੀਆਂ ਨਹੀਂ ਹੈਗੀਆਂ ਨੀ, ਅੱਸੀ ਰੁਪਏ ਫੁੱਲ ਪਲੇਟ, ਦੋ ਇੱਕ ਸੌ ਸੱਠ ਦੀਆਂ ਪੈਂਦੀਆਂ ਨੇ।
ਹਾਂ, ਚਲੋ ਆ ਵਧੀਆ ਹੋ ਗਿਆ ਜੀ, ਕਲਾਕਾਰ ਤੋਂ ਆਪਾਂ ਕਲਾਕਾਰੀ ਕਢਾਈ ਲਿੱਤੀ। ਕਹਿੰਦਾ ਕਾਕੇ ਦੀਆਂ ਪਲੇ- ਚਾਂਪਾਂ ਖਾ ਲਓ, ਜ਼ਿਆਦਾ ਮਹਿੰਗੀਆਂ ਨਹੀਂ ਪੈਂਦੀਆਂ, ਦੋ ਪਲੇਟ ਇੱਕ ਸੌ ਸੱਠ ਦੀਆਂ ਪੈਂਦੀਆਂ ਨੇ।
ਇੱਕ ਸੌ ਸੱਠ ਦੀਆਂ।
ਮੈਂ ਅਗਰ ਮੈਨੇ ਬਣਾਉਣਾ ਹੁੰਦਾ ਤਾਂ ਮੈਂ ਇਹ ਬਣਾਉਂਦਾ, ਕਾਕੇ ਦੀਆਂ ਚਾਂਪਾਂ, ਕਾਕੇ ਦੀਆਂ ਚਾਂਪਾਂ, ਇਦਾਂ ਦਾ। ਤੁਸੀਂ ਅਗਰ ਕੋਈ ਬਣਾ ਸਕਦੇ ਹੋ, ਤੁਸੀਂ ਬਣਾ ਕੇ ਕਮੈਂਟ ਕਰ ਸਕਦੇ ਹੋ। ਸੋ ਦੋਸਤੋ, ਜਲਦੀ ਤੋਂ ਜਲਦੀ ਕਾਕੇ ਕੋਲ ਆਓ ਤੇ ਚਾਂਪਾਂ ਖਾਓ, ਬਹੁਤ ਵਧੀਆ ਹੈ। ਮੈਂ ਟੇਸਟ ਕਰਾਂਗਾ, ਤੁਹਾਨੂੰ ਫਿਰ ਦੱਸਾਂਗਾ ਵੀ, ਪਰ ਮੈਨੂੰ ਜਿਹੜੀ ਇਹਨਾਂ ਦੀ ਕੁਆਲਿਟੀ ਹੈ, ਇਹਨਾਂ ਦਾ ਪ੍ਰੋਡਕਟ ਹੈ, ਉਹ ਬੜਾ ਵਧੀਆ ਲੱਗ ਰਿਹਾ। ਸੋ ਦੇਰ ਨਾ ਕਰੋ, ਜਲਦੀ ਜਲਦੀ ਆ ਜਾਓ ਸਨੌਰੀ ਅੱਡਾ ਭੂਤਨਾਥ ਚੌਂਕ ਤੋਂ ਪਹਿਲਾਂ ਕਾਕੇ ਦੀ ਦੁਕਾਨ ਦੇ ਉੱਤੇ ਕਾਕੇ ਦੀਆਂ ਚਾਂਪਾਂ ਖਾਣ।